ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਆ, ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਜਿਹੜਾ ਗੱਭਣ ਆ ਡੰਗਰ, ਉਹਨੂੰ ਚੰਗੀ ਤਰ੍ਹਾਂ ਟਿੱਪ ਕੇ ਵਰਾ ਕੇ ਖੜਿਆ ਕਰੋ, ਜਿਹੜਾ ਸੋਇਆ ਸਵਾਇਆ ਉਹਨੂੰ ਚੋ ਕੇ ਦੋ ਟਾਈਮ ਵੀਡੀਓ ਕਾਲ ਤੇ ਚੋਲਿਆ ਕਰੋ, ਜਿਹੜੇ ਕੋਈ ਭੈਣ ਭਰਾ ਦੂਰ ਬੈਠੇ ਆ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾਨ, ਨੇੜੇ ਰਹਿ ਗਿਆ ਘਰਿਆਲਾ ਤੇ ਬਰਨਾਲਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਨਰਿੰਦਰ ਸਿੰਘ ਦੇ ਫਾਰਮ ਤੇ ਸੱਜਣੋ ਪਹੁੰਚੇ ਆ। ਦੋ ਮੱਝਾਂ ਲੈ ਕੇ ਆਇਆ ਇਹ ਬੂਰੀਆਂ ਸੱਜਣੋ, ਠੀਕ ਆ ਜੀ। ਨਾਲ ਨੀਲੀ ਰਾਵੀ ਦੇ ਵਿੱਚ ਵੀ ਖਿਆਲ ਰੱਖਦੀਆਂ, ਕਿਉਂਕਿ ਪੈਰਾਂ ਦੇ ਨਿਸ਼ਾਨੀਆਂ ਨਿਸ਼ੂਨੀਆਂ ਹੈਗੀਆਂ। ਤੇ ਇੱਕ ਮੈਂ ਸੂਈ ਸਵਾਈ ਸੱਜਣੋ ਝੋਟੀ ਕਾਲੀ, ਇੱਕ ਵੈੜ ਤੁਹਾਨੂੰ ਸਾਹੀਵਾਲ ਤਿਆਰੀ ਤੇ ਦਿੰਨੇ ਆ, ਠੀਕ ਆ। ਐਂਡ ਤੇ ਆਪਾਂ ਤਰਤਾਲੀ ਚੁਤਾਲੀ ਹਜ਼ਾਰ ਵਾਲਾ ਭਾਅ ਦੇਵਾਂਗੇ ਤੁਹਾਨੂੰ, ਉਹ ਵੇਖਿਓ ਕਿਹੜਾ ਹੋਊਗਾ ਤੇ ਬਣੇ ਰਹੋ ਜਰੂਰ ਐਂਡ ਤੱਕ। ਕਰਦੇ ਆ ਬਾਈ ਨਰਿੰਦਰ ਸਿੰਘ ਨਾਲ ਗੱਲਬਾਤ, ਪੁੱਛਦੇ ਆ ਕੀ ਡਿਟੇਲ ਆ ਜੀ।
ਹੋਰ ਜੀ ਸੰਧੂ ਸਾਹਿਬ, ਕੀ ਹਾਲ ਜੀ?
ਬਾਈ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ?
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਸਾਰੇ ਵੀਰਾਂ? ਸਤਿ ਸ਼੍ਰੀ ਅਕਾਲ ਜੀ।
ਚਲੋ ਸ਼ੁਕਰ ਹੈ ਜੀ। ਹੋਰ ਕਾਇਮ?
ਹੋਰ ਠੀਕ ਠਾਕ, ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਆ ਜੀ। ਐਡਰੈਸ ਕਰੀਏ ਕਰਾਂ ਸਭ ਤੋਂ ਪਹਿਲਾਂ ਨੋਟ ਜੀ।
ਐਡਰੈਸ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
ਨੜਿਨਵੇਂ ਇੱਕ ਅੜਤਾਲੀ ਅਠਾਸੀ ਚਾਰ ਉੱਨੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬੂਰੀ ਤੋਂ ਨੀਲੀ ਦੀ ਫਿਰ ਨੀਲੀ ਦੀ ਬੁੱਢੀ ਆ, ਬਹੁਤ ਠੰਡੀ ਝੋਟੀ।
ਤੇ ਬੂਰੀ ਤੋਂ ਸ਼ੁਰੂਆਤ ਕਰੀਏ, ਮੇਨ ਤੋਂ ਵੱਡੀ ਤੋਂ ਹੈ। ਵਾਹ ਵਾਹ ਵਾਹ, ਬਹੁਤ ਸੋਹਣੀ ਆ। ਸੂਆ ਕਿੰਨਵਾਂ ਕਿ ਮਾਲਕਾਂ ਨੇ ਦੱਸਿਆ ਹੋਊ?
ਸੂਆ ਮੇਰਾ ਕੀ ਤੀਜਾ ਸੂਗੀ।
ਤੀਜਾ ਹਨਾ।
ਹਾਂਜੀ ਹਾਂਜੀ।
ਮੈਂ ਚੰਗੀ ਝੋਟੀ ਸੱਜਣੋ, ਬਾਕੀ ਲੇਵੇ ਦੀ ਬਣਤਰ ਤੁਹਾਨੂੰ ਨੇੜ ਤੋਂ
ਮੈਂ ਨਾ ਠੰਡੀ ਠੁੰਡੀ, ਬਹੁਤ ਹੀ ਠੰਡੀ ਝੋਟੀ ਆ, ਵੇਖੋ ਬਹੁਤ ਜ਼ਿਆਦੀ ਠੰਡੀ ਜਿਹਨੂੰ ਆਂਦੇ ਆ।
ਲੇਵਾ ਵਿਖਾਇਓ ਮਗਰੋਂ ਬੈਕਗ੍ਰਾਉਂਡ।
ਆ ਮਾੜੀ ਖੋਲ ਕੇ ਵਿਖਾ ਦੇ।
ਦਿਨ ਬਾਈ ਕੋਈ ਦੱਸਿਆ ਅੰਦਾਜ਼ੇ ਨਾਲ ਕਿੰਨੇ ਕੁ ਲਊਗੇ ਜੀ?
ਦੇਣਾ ਮੰਨ ਲਓ ਦੋ ਲਏ ਚਾਰ ਲਏ ਅਜੇ, ਬਸ ਨੇੜੇ ਦੀ ਆ, ਬਸ ਦਿਨਾਂ ਦੀ ਗੱਲ ਆ।
ਲੈ ਆ ਵੀ ਚਾਰ ਵੀ ਲੈ ਜੇ, ਪੰਜ ਵੀ ਲੈ ਜੇ।
ਹਾਂਜੀ ਹਾਂਜੀ, ਬਸ ਦਿਨਾਂ ਦੀ ਗੱਲ ਆ ਇਹ ਤੇ ਹੁਣ।
ਬਾਕੀ ਬਾਈ ਨਿਸ਼ਾਨੀਆਂ ਨੀਲੀ ਰਾਵੀ ਜੀ ਕਰਦੀ ਆ, ਟੂਲ ਤੇ ਵੀ ਨਿਸ਼ਾਨੀ, ਪੈਰਾਂ ਤੇ ਵੀ ਨਿਸ਼ਾਨੀ ਹਨਾ, ਅਗਲੇ ਪੈਰਾਂ ਤੇ ਵੀ ਨਿਸ਼ਾਨੀਆਂ ਆਈਆਂ।
ਹਾਂਜੀ, ਨੀਲੀ ਦੀ, ਨੀਲੀ ਦੀ ਪਿਓਰ। ਹਾਂਜੀ ਹਾਂਜੀ, ਪਿਓਰ ਨਿਸ਼ਾਨ ਪਿਓਰ ਨੀਲੀ ਚ ਆਉਂਦੀ ਆ।
ਬਾਕੀ ਜੇ ਨਵਾਈ ਧਵਾਈ ਹੁੰਦੀ ਨਾ, ਹੋਰ ਥੋੜੀ ਜੀ ਮਾਰਕਿੰਗ ਕੱਢ ਲੈਣੀ ਸੀ ਇਹਨੇ।
ਹਾਂਜੀ ਹਾਂਜੀ, ਕੱਢ ਜਾਣੀ, ਕੱਢ ਜਾਣੀ, ਉਹ ਤੋੜ ਦਿੰਦੇ ਆ ਜੀ।
ਤੋਰ ਦੇ ਮੇਰਾ ਭਰਾ ਖੋਲ ਕੇ। ਦੁੱਧ ਦਾ ਅੰਦਾਜ਼ਾ ਸੱਜਣੋਂ ਆਪ ਲਾਇਓ, ਦੁੱਧ ਦੀ ਗਰੰਟੀ ਨਹੀਂ, ਤੁਹਾਨੂੰ ਪਹਿਲਾਂ ਵੀ ਕਈ ਵਾਰ ਦੱਸਿਆ। ਸਿੰਗ ਮੂੰਹ ਦੀ ਕੁਆਲਿਟੀ, ਬਾਕੀ ਜਿੱਡੀ ਮੈਂ ਆ ਇਹਨੂੰ ਦੁੱਧ ਜਿੰਨਾ ਵੀ ਕਹਿ ਦੋ ਓਨਾ ਹੀ ਝੂਠ ਹੈ ਨਾ ਦੇਣਾ ਚਾਹੀਦਾ ਇਹਨੂੰ।
ਦੁੱਧ ਪਾਏ ਦਾ ਅਠਾਰਾਂ ਲੀਟਰ ਦੇ ਮਾਮੂਲੀ ਕਰਦੀ
ਬਾਕੀ ਆ ਤੁਹਾਡੇ ਸੇਵਾ ਦਾ ਤੇ ਤੁਹਾਡੇ ਕਰਮਾਂ ਦਾ। ਰਾਜੀ ਬਾਜੀ ਵੇਖੋ ਪੂਰੀ, ਜਿਵੇਂ ਨਾ ਚਾਰ ਚੂਰ ਪਾਉਂਦੇ ਰਹੇ, ਸਾਂਭੀ ਆ, ਮੈਂ ਦਿਲੋਂ ਸਾਂਭੀ ਆ।
ਪੂਰੀ ਪੂਰੀ ਪਲੀ ਆ ਜੀ, ਪਲੀ ਆ, ਬੁਰਕੀਆਂ ਦੇ ਦੇ ਕੇ ਪਾਲੀ ਅਗਲਿਆਂ ਨੇ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਇਹੋ ਜਿਹੀ ਚੀਜ਼ ਸਾਂਭ ਕੇ ਬਣਦੀ ਆ, ਘਰ ਖਾ ਕੇ ਬਣਦੀਆਂ।
ਝੋਟੀ ਛਾਕੀ ਕੋਨੀ ਜੇ। ਬਸ ਬਸ,
ਹੂੰ
ਝੋਟੀ ਚਾਕੀ ਕੋਨੀ।
ਹਾਂ, ਲਓ ਜੀ, ਲਓ ਜੀ, ਬਹੁਤ ਸੋਹਣੀ ਆ ਬੂਰੀ। ਤੇ ਰੇਟ ਬਾਈ ਜੀ ਇਹਦਾ?
ਰੇਟ ਜਿਹੜਾ ਲੈਣ ਦੇਣ ਵਾਲਾ ਕਰੀਏ ਜੀ।
ਹਾਂਜੀ, ਇੱਕੋ ਹੀ ਫਿਕਸ ਹੀ ਕਰ ਦਿਓ ਬਾਈ ਜੀ। ਹਾਂ, ਤੇ ਨਾ ਹੀ ਜਿੱਚੋਂ ਸੌ ਰੁਪਈਆ ਆਪਾਂ ਛੋੜ ਹੀ ਕਰਨੀ, ਸਿਰਫ ਫਿਕਸ ਕਰ ਦਈਏ ਅੱਜ।
ਵੀਰ ਜੀ, ਮੁੱਲ ਤਾਂ ਆਪਾਂ ਚਾਲੀ ਕਰਦੇ, ਪੈਂਤੀ ਦੀ ਆਣਾ।
ਪੈਂਤੀ ਦੀ?
ਹਾਂਜੀ, ਮਾਨ ਤਾਨ ਕੀਤਾ ਜਾਊ।
ਬੱਤੀ ਦੀ ਦੇ ਦੋਗੇ?
ਉਹ ਤੇ ਫਿਰ ਮਗਰੋਂ ਲਾਸਟ ਹੀ ਆ ਫਿਰ।
ਠੀਕ, ਕੋਈ ਨਹੀਂ। ਤੇ ਆਹ ਵੀ ਬੂਰੀ ਨੀਲੀ ਰਾਵੀ ਚ ਆ ਗਈ ਹਨਾ।
ਆ ਵੀ ਬੂਰੀ ਨੀਲੀ ਦੀ, ਹਾਂਜੀ ਹਾਂਜੀ।
ਥੱਲੇ ਸੱਜਣੋਂ ਨਿਸ਼ਾਨ ਨਿਸ਼ੂਨ ਹੈਗੇ ਆ, ਕਿਉਂਕਿ ਜੋ ਨੇੜੇ ਆਓਗੇ ਨਾ ਫਿਰ ਪਤਾ ਲੱਗੂ ਪੈਰਾਂ ਪੂਰਾਂ ਦੇ ਨਿਸ਼ਾਨ ਹੈਗੇ ਆ।
ਪਿਓਰ ਨੀਲੀ ਦੀ, ਪਿਓਰ ਜੀ। ਹਾਂਜੀ ਹਾਂਜੀ, ਬਾਕੀ ਚਲੋ
ਤੇ ਅੱਖਾਂ ਵੀ ਬਿੱਲ 'ਚ ਆ, ਠੀਕ ਆ, ਮੱਥੇ 'ਚ ਵੀ ਬੱਲ ਬੁੱਲ ਹੈਗਾ ਸੱਜਣੋ।
ਪਿਓਰ ਪਿਓਰ ਨੀਲੀ ਤਿਲਾਂ ਵਾਲੀ, ਤਿਲਾਂ ਵਾਲੀ ਬੂਰੀ ਜੀ, ਤਿਲਾਂ ਵਾਲੀ।
ਲਓ ਜੀ, ਤਿਲਾਂ ਵਾਲੀਆਂ ਦੋਵੇਂ ਬੂਰੀਆਂ, ਤਿਲਾਂ ਵਾਲੀਆਂ।
ਹਾਂਜੀ ਹਾਂਜੀ, ਸ਼ਾਹ ਪੋਨੀ ਬੂਰੀਆਂ ਜਾ।
ਤੇ ਖੋਲ ਦੋ ਬਾਈ ਜੀ, ਤੋੜ ਦੋ ਵੀ।
ਖੋਲ ਦੇਣੇ, ਖੋਲ ਦੇਣੇ ਵੀਰੇ।
ਦੇਣ ਇਹ ਵੀ ਦੋ ਚਾਰ ਹੀ ਲੈਂਦੀ ਸੱਜਣੋ,
ਹਾਂਜੀ, ਆਪਾਂ ਨੇੜੇ ਦੀਆਂ ਹੀ ਆ।
ਨੇੜੇ ਦੀਆਂ। ਲਓ ਜੀ, ਬਾਕੀ ਨਾੜ ਕੱਲੀ ਕੱਲੀ ਪਿੰਡੇ ਦੇ ਚਮਕਦੀ, ਸਿੰਗਲ ਹੱਡੀ ਆ, ਕੱਦ ਪੂਰੇ ਵੱਡੇ ਆ, ਕੱਦ ਵੱਲੋਂ ਕੋਈ ਛੋਟੀਆਂ ਨਹੀਂ ਆ।
ਇਹ ਆ ਮੁੜ ਕੇ ਜੇ
ਲਓ ਜੀ, ਕਿਆ ਬਾਤ ਹੈ ਸੱਜਣੋ, ਬੂਰੀ ਬਹੁਤ ਘੱਟ ਮਿਲਦੀ ਆ, ਪਰ ਐਰਕੀ ਬੂਰੀਆਂ ਹੀ ਬੂਰੀਆਂ।
ਐਤਕੀ ਬੂਰੀਆਂ ਲੱਭੀਆਂ ਕਰਕੇ ਬੜੇ ਫਿਰ ਤੁਰ ਕੇ ਬੂਰੀਆਂ ਲੱਭੀਆਂ, ਲੱਭਦੀਆਂ ਨਹੀਂ ਬੂਰੀਆਂ ਝੋਟੀਆਂ, ਘੱਟ ਮਿਲਦੀ ਆ।
ਆ ਜਾਓ ਬਾਈ ਜੀ, ਲੈ ਆਓ। ਨਹੀਂ, ਵਾਕਈ ਬੂਰੀ ਘੱਟ ਮਿਲਦੀ ਆ, ਕਾਲੀ ਮੈਂ ਨੀਲੀ ਮੈਂ ਮਿਲ ਜਾਂਦੀ ਆ, ਤਿਲਾਂ ਵਾਲੀ ਬੂਰੀ ਜਿਹਨੂੰ ਕਹਤੇ।
ਹਾਂਜੀ ਹਾਂਜੀ। ਇਹ ਮੰਨ ਲਾ ਡੇਢ ਜਾਂ ਕੱਟੀਆਂ ਹੀ।
ਹਾਂ, ਲਓ ਜੀ, ਤੇ ਬਾਈ ਜੀ ਰੇਟ?
ਰੇਟ ਜਾਇਜ਼ ਹੀ ਆ,
ਅੱਛਾ,
ਪਚਾਸੀ ਮੁੱਲ ਕਰਦੇ, ਅੱਸੀ ਦੀ ਆਣਾ।
ਠੀਕ ਆ, ਛੱਡ ਦਿਓ, ਕੋਈ ਨਹੀਂ, ਹੋਰ ਹਜ਼ਾਰ ਕੋਈ ਆਇਆ ਨੂੰ ਕਰ ਦਿਓ ਹਨਾ, ਛੱਡ ਦਿਓ।
ਹਾਂਜੀ, ਹਾਂ ਨਾ ਜੀ। ਚਲੋ ਮਾਨਤਾਨ ਕਰ ਲਾਂਗੇ। ਹਾਂਜੀ, ਜਦੋਂ ਆਪਾਂ ਮੌਕੇ ਤੇ ਕਰਦੇ ਨੇ, ਮੁੜ ਕੇ ਫੇਰ ਮੁੱਲ ਕਰਦੇ ਆ ਫੇਰ ਦੁਬਾਰਾ।
ਹਾਂ, ਸਹੀ ਗੱਲ।
ਹੁਣੇ ਹਜ਼ਾਰ ਘੱਟ ਦੇਣ, ਚੁਰਾਸੀ ਦੀ ਹੋ ਗਈ, ਚੁਰਾਸੀ ਦੀ ਹੋ ਗਈ।
ਹਾਂਜੀ, ਨਹੀਂ ਨਹੀਂ ਬਾਈ ਜੀ, ਮੁੱਲ ਪਚਾਸੀ ਕੀਤਾ ਨਾ ਤੇ ਅੱਸੀ ਦੀ ਕਿਹਾ ਏ ਤਾਂ ਦੇਣੀ ਹਾਂ ਨਾ, ਤੇ ਉਹ ਚੋਂ ਵੀ ਹਜ਼ਾਰ ਕਹਤਾ ਆਪਾਂ ਛੱਡ ਦਾਂਗੇ, ਛੱਡ ਦਿਆਂਗੇ।
ਹਾਂ ਹਾਂ ਹਾਂ, ਅੱਸੀ ਦੀ। ਚਲੋ ਹਜ਼ਾਰ ਛੱਡ ਦਿਆਂਗੇ, ਹੋਰ ਹਜ਼ਾਰ ਛੱਡ ਦਿਆਂਗੇ, ਹਜ਼ਾਰ ਛੱਡ ਦੋਗੇ ਅੱਸੀ ਦੀ।
ਹਾਂ, ਛੱਡ ਦਿਓ, ਠੀਕ ਆ। ਤੇ ਅੱਗੇ ਆ ਗਈ ਸੂਈ ਸਵਾਈ ਹਨਾ, ਪਹਿਲਾ ਸੂਆ ਪਲੂਣ ਹੀ ਜਾਂਦੇ ਆ,
ਹਾਂਜੀ, ਪਹਿਲਾ ਪਹਿਲਾ ਭਾਈ ਸੂਈ ਏ ਝੋਟੀ, ਕੱਟੀ ਮਗਰ ਆ।
ਕੱਟੀ ਮਗਰ। ਲਓ, ਚੁੰਗੀ ਜਾਂਦੀ।
ਇਹ ਚੋ ਕੇ ਲਿਆਂਦੀ ਆ ਆਪਾਂ ਕੋਈ ਨੌ ਦੇ ਤਕਰੀਬ ਤੇ।
ਅੱਛਾ ਜੀ,
ਆਏ ਬੱਚਾ ਜੇ ਚੁੰਗੀ ਜਾਣ ਡਿਆ, ਬਹੁਤ ਮਿੱਠੀ ਝੋਟੀ ਆ।
ਕਿੰਨਾ ਕੁ ਦੁੱਧ ਹੋਊਗਾ?
ਦੁੱਧ ਝੂਠ ਦੀ ਮਾਰਨਾ ਸੱਤ ਲੀਟਰ ਆ ਜੀ।
ਸੱਤ ਕਿਲੋ ਹੋਊਗਾ। ਹਾਂ,
ਹਾਂਜੀ ਹਾਂਜੀ, ਮੰਨ ਲਓ ਜਿਹੜੀ ਆਪਾਂ ਲੱਖ ਵਾਲੀ ਲੈਣੀ ਆ, ਉਹ ਥੱਲੇ ਉਹਦੀ ਅੱਠ ਨੌ ਹੋ ਜੂਗੇ, ਸੱਤ ਪਾਏ ਤੇ ਇਹਨੇ ਵੀ ਅੱਠ ਕਰ ਦੇਣਾ ਵਾ।
ਠੀਕ ਹੈ,
ਅਜੇ ਅੱਜ ਹੀ ਝੋਟੀ ਆਪਣੇ ਕੋਲ ਆਈ ਏ।
ਚਲੋ ਤੋਰ ਦੋ ਜੀ। ਲਓ ਜੀ ਸੱਜਣੋ, ਇਹ ਪਹਿਲਾ ਸੂਆ ਪਲੂਣ ਆ, ਦੁੱਧ ਸੱਤ ਕਿਲੋ ਦੱਸਿਆ। ਬਾਕੀ ਤੁਸੀਂ ਆਪਣੀ ਫਾਰਮ ਤੇ ਵਿਜ਼ਿਟ ਕਰਕੇ ਤਸੱਲੀ ਕਰੋ, ਝੋਟੀ ਚੰਗੀ ਆ। ਜ਼ਿਆਦਾ ਨਹੀਂ ਤੇ ਅੱਠ ਨੌ ਕਿਲੋ ਦੁੱਧ ਦਿੱਤੀ ਜਾਣਾ, ਆਪੋ ਆਪਣੀ ਸੇਵਾ ਦੀ ਸੰਭਾਲ ਹੁੰਦੀ ਆ ਜੀ। ਤੇ ਇਹਨਾਂ ਦੀ ਸੰਭਾਲ ਤੇ ਵੇਖੋ, ਅੱਗੇ ਤੂੜੀ ਸੁੱਟੀ ਪੱਠੇ ਤੇ, ਚਲੋ ਹਰ ਇੱਕ ਦੇ ਨਹੀਂ ਰਹੇ ਪਾਣੀ ਦੇ ਨਾਲ, ਸੁੱਕੀ ਚਿੱਟੀ ਤੂੜੀ ਪਾਈ ਬਿਲਕੁਲ।
ਬੱਚੇ ਫਿਰ ਆਪਣੇ ਨੇ ਵਿਕਣ ਦਿੱਤੇ।
ਲਓ ਜੀ, ਬਾਕੀ ਸੋਹਣੀ ਆ, ਮੁੰਦਰੀ ਕਾ ਜਿੱਡੀ ਝੋਟੀ ਆ, ਛੋਟੇ ਜਿਹੇ ਕੱਦ ਦੀ ਆ। ਲੈ ਬਾਈ ਜੀ, ਲਓ ਜੀ।
ਬਹੁਤ ਝੋਟੀ ਠੰਡੀ, ਬਹੁਤ ਝੋਟੀ ਬਰੀਡ ਵਾਲੀ ਝੋਟੀ ਆ।
ਜੀ ਜੀ।
ਕਰਮਾਂ ਵਾਲੀ ਏਡੀ ਠੰਡੀ, ਭਾਵੇਂ ਚਾਰ ਡੰਗ ਚੋਈ ਜਾਈਏ, ਨਹੀਂ ਤੇ ਪਹਿਲਣਾ ਲਾਗੇ ਨਹੀਂ ਲੱਗਣ ਦਿੰਦੀਆਂ।
ਇਦਾਂ ਜੀ, ਇਦਾਂ ਹੀ ਗੱਲ। ਤੇ ਬਾਈ ਜੀ ਦੀ ਕੀਮਤ
ਕੀਮਤ ਇਹਦੀ ਜਾਇਜ਼ ਹੀ ਆ।
ਕਿੰਨੀ ਜੀ?
ਮੁੱਲ ਭਾਵੇਂ ਸੱਠ ਕਰ ਲਈਏ, ਪਚਵੰਜਾ ਦੀ ਦੇ ਦਿਆਂਗੇ।
ਪਚਵੰਜਾ ਦੀ? ਉਹ ਚੋਂ ਛੱਡ ਦਈਏ ਦੋ ਹਜ਼ਾਰ,
ਹਾਂਜੀ ਹਾਂਜੀ। ਚਲੋ ਛੱਡ ਤੇ ਤੁਹਾਡੇ ਆਖੇ ਹੋਈ ਛੱਡ ਦੇ।
ਤਰਵੰਜਾ ਹਜ਼ਾਰ ਦੀ ਜੈਸ ਨੂੰ ਹਨਾ।
ਤਰਵੰਜਾ ਹਜ਼ਾਰ ਦੀ, ਹਾਂ ਨਾ।
ਅੱਗੇ ਆ ਕੱਟੀ ਸੱਜਣੋ ਮਗਰ ਤੇ ਅੱਗੇ ਆ ਗਈ ਸਾਹੀਵਾਲ ਵੈੜ।
ਆਹ ਕੱਟੀ ਆ, ਆਹ ਗੜੀ ਵੈੜ ਆ ਗਈ।
ਦਿਨ ਅੱਠ ਲੈ ਜੂ ਬਾਈ ਜੀ ਤੇ ਦਸ ਲੈ ਜੂ?
ਆਪਾਂ ਅੱਠ ਲੈ ਕੇ ਦਸ ਵਾਲੇ ਪਾਸੋਂ ਭਾਂਡਾ ਭਰਿਆ ਹੀ ਆ।
ਹਾਂ, ਵੱਟ ਵੁੱਟ ਕਾਫੀ ਸੱਜਣੋ, ਢਿੱਲ ਕਾਫੀ ਪਈ ਆ।
ਤੇ
ਸਾਹੀਵਾਲ ਜੇ ਆਪਣੀ ਫਿਰ ਵੀ ਟਿੱਪ ਕੇ ਤਸੱਲੀ ਕਰਕੇ ਪਸ਼ੂ ਖਰੀਦਦਾਰੀ ਕਰਿਆ ਕਰੋ।
ਆਰੇ ਵੱਟ ਪਏ, ਸੂਣ ਲੱਗਿਓ ਕਰਮਾਂ ਵਾਲੀ ਕੱਢਦੀ ਏਡੀ ਠੰਡੀ ਵੈੜ ਆ।
ਹੂੰ, ਥਾਣ ਚੰਗਾ ਜੇ, ਥਾਣ ਮੱਝਾਂ ਵਰਗਾ ਜੀ।
ਵੈੜ ਹੀ ਚੰਗੀ ਆ।
ਬਣ ਜਾਣੀ ਆ ਬਾਈ ਜੀ, ਸੂੰਦਿਆਂ ਸੂੰਦਿਆਂ ਗਾਂ ਬੱਚਾ ਚੱਟ ਕੇ ਬਣ ਜਾਂਦੀ ਹੁੰਦੀ ਆ।
ਇਹ ਬੰਦ ਦੀ ਉਹ ਦੱਸ ਦੇ ਘਰ ਵਾਲੇ ਸੂਣ ਲੱਗਿਓ ਬੰਦੀ ਏ।
ਲੈ ਸੋਹਣੀ ਵੈੜ।
ਆਹ ਜਿਹੜੇ ਵੱਟ ਵੁੱਟ ਸਭ ਕੱਢ ਜੂ ਕਰਮਾਂ ਵਾਲੀ।
ਠੀਕ ਆ ਜੀ। ਲਓ ਜੀ ਸੱਜਣੋ, ਸਾਹੀਵਾਲ ਜਿਹਨੂੰ ਗਿਰਕ ਨਸਲ ਕਹਿ ਦਈਏ ਉਹ ਚ ਆ ਜਾਂਦੀ ਆ। ਬਾਈ ਜੀ ਦੀ ਕੀਮਤ
ਕੀਮਤ ਪੰਤਾਲੀ ਕਰਦੇ ਆਂਦੇ।
ਪੰਤਾਲੀ ਜੈਸ ਨੂੰ ਬਾਈ ਜੀ।
ਹਾਂਜੀ, ਇਕਤਾਲੀ ਦੇ ਦਿਆਂਗੇ।
ਬਤਾਲੀ ਦੀ ਨਾ ਕਰ ਦਈਏ? ਹਾਂ ਨਾ।
ਧੱਕਾ ਤਰਤਾਲੀ ਦੀ ਕਰ ਦਿਓ, ਤਰਤਾਲੀ ਦੀ ਲਾਸਟ।
ਹਾਂਜੀ, ਬਿਆਲੀ ਦੀ ਕਰ ਦਈਏ ਬਾਈ? ਜਾਣ ਦੇ ਆਸਦਾ ਹੋਈ ਜਾਣ ਦੇ।
ਚੱਲ ਬਤਾਲੀ ਦੀ, ਹਾਂ ਨਾ ਹੀ, ਹਾਂ ਨਾ ਹੀ ਕਰੂ ਕੋਈ, ਹਾਂ ਨਾ ਹੀ।
ਹਾਂ ਤੇ ਨਹੀਂ। ਲਓ ਸੱਜਣੋ, ਇਹ ਚਾਰ ਪਸ਼ੂ ਆ ਬਾਈ ਨਰਿੰਦਰ ਸਿੰਘ, ਠੀਕ ਆ ਜੀ, ਪਿੰਡ ਮਾਨ ਨੇੜੇ ਘਰਿਆਲਾ, ਠੀਕ ਆ। ਬੂਰੀਆਂ ਮਹੀਂ ਵੀ ਚੰਗੀਆਂ, ਜਾਇਜ਼ ਕੀਮਤ ਕਰਵਾਈ ਆ, ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।